ਅੱਜ ਦੇਸ਼ ਦੀਆਂ ਮੰਡੀਆਂ ਵਿੱਚ ਬਾਸਮਤੀ ਦੇ ਕੀ ਭਾਅ ਰਹੇ ਨੇ, ਇਸ ਗੱਲ ਇਹਨਾਂ ਮੰਡੀਆਂ ਦੇ ਭਾਅ ਤੇ ਚਰਚਾ ਕਰਾਂਗੇ। ਸੋ ਸਭ ਤੋਂ ਪਹਿਲਾਂ ਤੁਹਾਨੂੰ ਅਪੀਲ ਹੈ ਕਿ ਚੈਨਲ ਨੂੰ ਫਾਲੋ ਕਰ ਲਿਓ, ਇਸ ਪੇਜ ਨੂੰ ਫਾਲੋ ਕਰ ਲਿਓ ਤੇ ਜੇਕਰ ਤੁਸੀਂ ਸਾਡੇ YouTube channel ਤੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੀ ਹਾਂ, ਤੁਹਾਨੂੰ ਦੱਸ ਦਿੰਨੇ ਆ ਕਿ ਅੱਜ ਬੂੰਦੀ ਮੰਡੀ ਦੇ ਵਿੱਚ ਜਿਹੜਾ 17 18 ਦਾ ਭਾਅ ਰਿਹਾ, ਉਹ ਰਿਹਾ ਜੀ 4370 ਰੁਪਏ ਪ੍ਰਤੀ ਕੁਆਂਟਲ ਤੇ 1847 ਦਾ ਭਾਅ ਜਿਹੜਾ ਰਿਹਾ ਉਹ 3800 ਰੁਪਏ ਪ੍ਰਤੀ ਕੁਆਂਟਲ ਰਿਹਾ। 1509 ਦਾ ਇੱਥੇ ਭਾਅ ਜਿਹੜਾ ਹੱਥ ਨਾਲ ਕਟਾਈ ਕੀਤੀ ਦਾ ਉਹ 3850 ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਜੇਕਰ ਗੱਲ ਕਰੀਏ ਸਮਾਲਖਾ ਮੰਡੀ ਦੀ ਤਾਂ ਇੱਥੇ 11 21 ਦਾ ਭਾਅ 4881 ਰੁਪਏ ਤੇ 17 18 ਦਾ ਭਾਅ 4600 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਤੇ ਜੇਕਰ ਗੱਲ ਕਰੀਏ ਸੋਨੀਪਤ ਮੰਡੀ ਦੀ ਤਾਂ ਇੱਥੇ ਜਿਹੜਾ 11 21 ਦਾ ਭਾਅ ਰਿਹਾ ਉਹ 4821 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ 17 18 ਦਾ ਭਾਅ ਜਿਹੜਾ ਰਿਹਾ ਜੀ ਉਹ 4551 ਰੁਪਏ ਪ੍ਰਤੀ ਕੁਆਂਟਲ ਰਿਹਾ। ਪੰਜਾਬ ਦੀਆਂ ਮੰਡੀਆਂ ਦੀ ਗੱਲ ਕਰੀਏ ਤਾਂ ਤਰਨਤਾਰਨ ਮੰਡੀ ਦੇ ਵਿੱਚ ਜਿਹੜਾ 11 21 ਦਾ ਭਾਅ ਰਿਹਾ ਉਹ 5100, 17 18 ਦਾ ਭਾਅ 4991 ਰੁਪਏ ਪ੍ਰਤੀ ਕੁਆਂਟਲ ਤੇ 17 18 ਦਾ ਕੰਬਾਈਨ ਨਾਲ ਕੱਟੀ ਹੋਈ ਦਾ ਭਾਅ ਜਿਹੜਾ ਰਿਹਾ ਉਹ 4800 ਰੁਪਏ ਪ੍ਰਤੀ ਕੁਆਂਟਲ ਰਿਹਾ। ਇਸੇ ਤਰ੍ਹਾਂ ਹੀ 1509 ਦਾ ਭਾਅ ਜਿਹੜਾ ਰਿਹਾ ਇਸ ਮੰਡੀ ਦੇ ਵਿੱਚ ਉਹ 3830 ਰੁਪਏ ਪ੍ਰਤੀ ਕੁਆਂਟਲ ਰਿਹਾ। 1847 ਦਾ ਭਾਅ ਜਿਹੜਾ ਹੱਥ ਨਾਲ ਕਟਾਈ ਕੀਤੀ ਦਾ ਉਹ 3815 ਰੁਪਏ ਪ੍ਰਤੀ ਕੁਆਂਟਲ ਰਿਹਾ। 1401 ਦੇ ਭਾਅ ਦੀ ਗੱਲ ਕਰੀਏ ਤਾਂ 4300 ਰੁਪਏ ਪ੍ਰਤੀ ਕੁਆਂਟਲ ਜਿਹੜਾ ਭਾਅ ਰਿਹਾ। ਤੇ ਜੇਕਰ ਗੱਲ ਕਰੀਏ ਬਠਿੰਡਾ ਦੇ ਮੌੜ ਮੰਡੀ ਦੀ ਤਾਂ ਇੱਥੇ 1509 ਦਾ ਭਾਅ 4650 ਰੁਪਏ ਪ੍ਰਤੀ ਕੁਆਂਟਲ ਰਿਹਾ। ਮੁਕਤਸਰ ਦੀ ਮਲੋਟ ਮੰਡੀ ਦੇ ਵਿੱਚ 11 21 ਦਾ ਭਾਅ 4885 ਰੁਪਏ ਪ੍ਰਤੀ ਕੁਆਂਟਲ ਰਿਹਾ ਤੇ ਲੁਧਿਆਣਾ ਦੀ ਖੰਨਾ ਮੰਡੀ ਦੇ ਵਿੱਚ ਅੱਜ 11 21 ਦਾ ਭਾਅ ਪੂਰਾ 5000 ਰੁਪਏ ਪ੍ਰਤੀ ਕੁਆਂਟਲ ਰਿਹਾ। ਮਾਨਸਾ ਦੀ ਬਰੇਟਾ ਮੰਡੀ ਦੀ ਗੱਲ ਕਰੀਏ ਤਾਂ ਇੱਥੇ 11 21 ਦਾ ਭਾਅ 4815 ਰੁਪਏ ਪ੍ਰਤੀ ਕੁਆਂਟਲ ਰਿਹਾ। ਤੇ ਜੇਕਰ ਗੱਲ ਕਰੀਏ ਹੋਰਨਾਂ ਮੰਡੀਆਂ ਦੀ, ਸੋਨੀਪਤ ਮੰਡੀ ਦੀ ਗੱਲ ਕਰੀਏ ਤਾਂ ਇੱਥੇ ਜਿਹੜਾ 11 21 ਦਾ ਭਾਅ ਉਹ 4821 ਰੁਪਏ ਤੇ 17 18 ਦਾ ਭਾਅ ਜਿਹੜਾ ਰਿਹਾ ਉਹ, ਜੀ ਹਾਂ, 11 21 ਦਾ ਭਾਅ ਜਿਹੜਾ ਸੋਨੀਪਤ ਮੰਡੀ ਦੇ ਵਿੱਚ 4821 ਤੇ 17 18 ਦਾ ਭਾਅ 4551 ਰੁਪਏ ਪ੍ਰਤੀ ਕੁਆਂਟਲ ਰਿਹਾ ਜੀ। ਤੇ ਜੇਕਰ ਗੱਲ ਕਰੀਏ ਕਲਾਇਤ ਮੰਡੀ ਦੀ ਤਾਂ ਇੱਥੇ 17 18 ਦਾ ਭਾਅ 4735 ਰੁਪਏ ਪ੍ਰਤੀ ਕੁਆਂਟਲ ਰਿਹਾ। 11 21 ਦਾ ਭਾਅ 4825 ਰੁਪਏ ਪ੍ਰਤੀ ਕੁਆਂਟਲ ਰਿਹਾ ਸੀ। ਤੇ ਜੁਲਾਣਾ ਮੰਡੀ ਦੀ ਗੱਲ ਕਰੀਏ ਤਾਂ 11 21 ਦਾ ਭਾਅ ਜਿਹੜਾ ਰਿਹਾ ਇੱਥੇ ਉਹ 4871 ਰੁਪਏ ਪ੍ਰਤੀ ਕੁਆਂਟਲ ਰਿਹਾ। 17 18 ਦਾ ਭਾਅ 4800 ਰੁਪਏ ਪ੍ਰਤੀ ਕੁਆਂਟਲ ਰਿਹਾ। ਗੋਹਾਣਾ ਮੰਡੀ ਦੇ ਵਿੱਚ 11 21 ਵਿਕੀ ਹੈ ਜੀ ਅੱਜ 4866 ਰੁਪਏ ਪ੍ਰਤੀ ਕੁਆਂਟਲ। ਤਾਂ ਦੋਸਤੋ, ਇਹ ਸੀ ਅੱਜ ਦੇ ਬਾਸਮਤੀ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।